ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਸ ਬਾਣੀ ਦਾ ਸਿਰਲੇਖ ਜਿਹੜਾ ਹੈ 1360 ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਇਸ ਤਰ੍ਹਾਂ ਸਿਰਲੇਖ ਲਿਖਿਆ ਹੋਇਆ ਹੈ, ਮਹੱਲਾ ਪੰਜਵਾਂ, ਗਾਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਜਵੇਂ ਪਾਤਸ਼ਾਹ ਦੀ ਬਾਣੀ ਜਿਸ ਦਾ ਨਾਮ ਗਾਥਾ ਹੈ ਔਰ ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ। ਅੱਜ 12 ਨੰਬਰ ਸ਼ਲੋਕ ਜਿਹੜਾ ਹੈ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਪੜ੍ਹੀਏ। ਸੁੰਦਰ ਮੰਦਰ ਸੈਣਹਿ ਜੇਣ ਮਧਿ ਹਰ ਕੀਰਤਨਹਿ ਮੁਕਤੇ ਰਮਣ ਗੋਵਿੰਦ ਹੈ ਨਾਨਕ ਲਬਧਿਅੰ ਬੜ ਭਾਗਣਹਿ। ਇਸ ਤਰ੍ਹਾਂ ਇਸ ਦਾ ਪਾਠ ਉਚਾਰਨ ਕਰਨਾ ਹੈ। ਆਓ ਹੁਣ ਇਹਨਾਂ ਪਾਵਨ ਬਚਨਾਂ ਦੀ ਵਿਚਾਰ ਸਾਂਝੀ ਕਰੀਏ। ਸੁੰਦਰ ਤੋਂ ਭਾਵ ਸੁੰਦਰ ਹੁੰਦਾ, ਮੰਦਰ ਤੋਂ ਭਾਵ ਹੁੰਦਾ ਘਰ, ਸੈਣਹਿ ਭਾਵ ਸੌਣਾ ਵਸਣਾ, ਜੇਣ ਜਿਨ੍ਹਾਂ ਵਿੱਚ, ਜਿਨ੍ਹਾਂ ਘਰਾਂ ਵਿੱਚ, ਮੱਧਿ ਮੰਮਾ ਧੱਦਾ ਪੈਰ ਵਿੱਚ ਜ਼ਈਆ ਮੱਧਿ, ਇਹਦਾ ਉਚਾਰਨ ਜਿਹੜਾ ਹੈ ਵਿਦਵਾਨਾਂ ਦੇ ਅਨੁਸਾਰ ਜਿਵੇਂ ਥੱਲੇ ਲਿਖਿਆ ਹੋਇਆ ਮੰਮਾ ਧੱਦਾ ਪੈਰ ਵਿੱਚ ਜਈਆ, ਜਿਹੜਾ ਜ਼ਈਆ ਹੈ ਇਹਨੇ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ ਹੈ। ਤੋ ਮੰਮਾ ਧੱਦਾ ਉਸੇ ਤਰ੍ਹਾਂ ਲਿਖ ਹੋ ਜਾਣਾ, ਸਿਹਾਰੀ ਧੱਦੇ ਤੇ ਆ ਜਾਣੀ, ਨਾਲ ਐੜਾ, ਮੱਧਿ ਅੰਦਰ ਵਿੱਚ, ਇਹਦਾ ਉਚਾਰਨ ਹੈ ਮੱਧਿ, ਅਰਥ ਹੋਵੇਗਾ ਅੰਦਰ ਜਾਂ ਵਿੱਚ। ਜੇਣ ਮੱਧਿ ਜਿਨ੍ਹਾਂ ਵਿੱਚ, ਹਰ ਕੀਰਤਨ ਹੈ ਹਰੀ ਦੀ ਕੀਰਤੀ, ਹਰੀ ਦਾ ਕੀਰਤਨ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਘਰਾਂ ਦੇ ਅੰਦਰ ਉਸ ਹਰੀ ਪਰਮਾਤਮਾ ਦੀ ਕੀਰਤੀ ਹੁੰਦੀ ਹੈ, ਉਹਦਾ ਸਿਮਰਨ ਕੀਤਾ ਜਾਂਦਾ ਹੈ, ਉਸ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਕਹਿੰਦੇ ਉਹਨਾਂ ਘਰਾਂ ਵਿੱਚ ਸੌਣਾ ਵਸਣਾ ਸੁੰਦਰ ਹੈ, ਚੰਗਾ ਹੈ। ਭਾਵ ਉਹੀ ਘਰ ਸੋਹਣੇ ਚੰਗੇ ਹਨ ਜਿੱਥੇ ਪਰਮਾਤਮਾ ਦੀ ਬੰਦਗੀ ਹੋਵੇ। ਜਿਸ ਜਗ੍ਹਾ ਰੱਬ ਦੀ ਬੰਦਗੀ ਹੋਵੇ ਉਹ ਜਗ੍ਹਾ ਵੀ ਚੰਗੀ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਵੀ ਚੰਗੇ ਨੇ ਜਿਹੜੇ ਬੰਦਗੀ ਕਰਦੇ ਨੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਵਹਿਣੇ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਕਹਿੰਦੇ ਨੇ ਹਰੀ ਦੀ ਕੀਰਤੀ, ਹਰੀ ਦਾ ਜਸ ਜਿਨ੍ਹਾਂ ਘਰਾਂ 'ਚ ਹੁੰਦਾ ਉਹ ਘਰ ਸੋਹਣੇ, ਉੱਥੇ ਰਹਿਣਾ ਵਸਣਾ ਵੀ ਸੋਹਣਾ।
ਮੁਕਤੇ, ਮੁਕਤੇ ਭਾਵ ਵਿਕਾਰਾਂ ਤੋਂ ਮੁਕਤ ਹੋ ਜਾਂਦੇ ਉਹਨਾਂ ਘਰਾਂ ਵਿੱਚ ਰਹਿਣ ਵਾਲੇ। ਮੁਕਤੇ ਥੋੜਾ ਰੁਕਣਾ, ਅੱਗੇ ਪੜ੍ਹਨਾ ਰਮਣ ਗੋਬਿੰਦ ਹੈ। ਗੋਬਿੰਦ ਹੈ ਤੋਂ ਭਾਵ ਗੋਬਿੰਦ ਪ੍ਰਮਾਤਮਾ, ਰਮਣ ਪ੍ਰਮਾਤਮਾ ਦਾ ਸਿਮਰਨ, ਰਮ ਜਾਣਾ, ਰਮਣ ਦਾ ਅਰਥ ਹੁੰਦਾ ਸਿਮਰਨ। ਜਿਹੜੇ ਗੋਬਿੰਦ ਦੇ ਨਾਲ ਰਮ ਜਾਂਦੇ, ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਸਤਿਗੁਰੂ ਕਹਿੰਦੇ ਨੇ ਉਹਨਾਂ ਦੀ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ, ਉਹ ਮੁਕਤ ਹੋ ਜਾਂਦੇ। ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ, ਜਾਂ ਨਾਨਕ ਜੀ ਕਹਿੰਦੇ ਹਨ। ਲਬਧਿਅੰ, ਇਸ ਦਾ ਜਿਹੜਾ ਉਚਾਰਨ ਹੈ ਆ ਥੱਲੇ ਲਿਖਿਆ ਹੋਇਆ ਹੇਠਾਂ, ਲੱਲਾ ਬੱਬਾ, ਧੱਦੇ ਦੇ ਪੈਰ ਦੇ ਵਿੱਚ ਜ਼ਈਆ ਹੈ, ਉੱਤੇ ਟਿੱਪੀ ਲੱਗੀ ਹੋਈ ਹੈ, ਤੇ ਜਿਹੜੇ ਜ਼ਈਆ ਹੈ ਇਹਨੇ ਸਿਹਾਰੀ ਪਲੱਸ ਐੜੇ ਦੇ ਵਿੱਚ ਬਦਲਣਾ ਹੈ। ਲੱਲਾ ਬੱਬਾ, ਧੱਦੇ ਨੂੰ ਸਿਹਾਰੀ ਪੈ ਜਾਣੀ ਤੇ ਐੜਾ ਪੈ ਕੇ ਉੱਪਰ ਟਿੱਪੀ, ਲਵਧਿਅੰ। ਇਹਦਾ ਉਚਾਰਨ ਬੱਬੇ ਦੇ ਉੱਤੇ ਅਧਕ ਲਾ ਕੇ ਨਹੀਂ ਕਰਨਾ, ਲਵਧਿਅੰ ਨਹੀਂ ਕਹਿਣਾ ਹੈ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਵੀ ਇਹਦਾ ਉਚਾਰਨ ਲਿਖਿਆ ਹੋਇਆ ਲਬਧਿਅੰ, ਭਾਵ ਲੱਭਦਾ ਹੈ, ਮਿਲਦਾ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜੇ ਘਰਾਂ ਦੇ ਵਿੱਚ ਰਹਿ ਕੇ ਗੋਬਿੰਦ ਦੀ ਬੰਦਗੀ ਕਰਦੇ ਨਾ, ਉਹਨਾਂ ਦਾ ਉਹਨਾਂ ਘਰਾਂ ਵਿੱਚ ਰਹਿਣਾ ਚੰਗਾ ਹੈ, ਸੋਹਣਾ ਹੈ। ਉਹ ਬੰਦਗੀ ਕਰਦਿਆਂ ਮੁਕਤ ਹੋ ਜਾਂਦੇ, ਵਿਕਾਰਾਂ ਤੋਂ ਮੁਕਤ ਹੋ ਜਾਂਦੇ, ਉਹਨਾਂ ਦੀ ਖੁਲਾਸੀ ਹੋ ਜਾਂਦੀ। ਰਮਣ ਗੋਬਿੰਦ ਹੈ, ਗੋਬਿੰਦ ਦੇ ਸਿਮਰਨ ਵਿੱਚ ਜੁੜ ਕੇ। ਨਾਨਕ, ਹੇ ਨਾਨਕ, ਲਬਧਿਅੰ ਲੱਭਦਾ ਹੈ, ਵੱਡ ਭਾਗਣ, ਪਰ ਉਹਨਾਂ ਗੋਬਿੰਦ ਦੇ ਸਿਮਰਨ ਕਰਨ ਵਾਲਿਆਂ ਦਾ ਸੰਗ ਬੜੇ ਭਾਗਾਂ ਨਾਲ ਲੱਭਦਾ, ਬਹੁਤ ਵੱਡੇ ਭਾਗਾਂ ਨਾਲ। ਪਰਮਾਤਮਾ ਦੀ, ਗੁਰੂ ਦੀ ਸੰਗਤ ਵੱਡੇ ਭਾਗਾਂ ਨਾਲ ਲੱਭਦੀ। ਵਡਭਾਗੀ ਹਰ ਸੰਗਤ ਪਾਵੈ, ਵਡਭਾਗਾ ਹੀ ਉਸ ਸੰਗਤ ਨੂੰ ਮਿਲਦਾ ਹੈ ਤੇ ਉਹ ਸੰਗਤ ਵੀ ਵੱਡੇ ਭਾਗਾਂ ਨਾਲ ਮਿਲਦੀ ਹੈ। ਤੋ ਸਤਿਗੁਰੂ ਸਾਨੂੰ ਇਹ ਸਮਝਾਉਂਦੇ ਨੇ ਕਿ ਭਾਈ ਸੋਹਣੇ ਘਰਾਂ 'ਚ ਰਹਿਣਾ ਬਹੁਤ ਸੋਹਣਾ ਹੈ, ਉੱਥੇ ਬਸਣਾ ਸੋਹਣਾ ਹੈ, ਜੇ ਰੱਬ ਦੀ ਬੰਦਗੀ ਹੋਵੇ, ਪਰਮਾਤਮਾ ਦਾ ਸਿਮਰਨ ਹੋਵੇ। ਉਹਨਾਂ ਘਰਾਂ 'ਚ ਬੰਦਗੀ ਕਰਨ ਵਾਲੇ ਮੁਕਤ ਹੋ ਜਾਂਦੇ ਨੇ, ਗੋਬਿੰਦ ਦੇ ਨਾਲ ਜੁੜ ਜਾਂਦੇ ਨੇ। ਤੋ ਫਿਰ ਉਹਨਾਂ ਜੁੜਿਆਂ ਹੋਇਆਂ ਦਾ, ਮੁਕਤ ਹੋਇਆਂ ਦਾ ਸੰਗ ਵੱਡਿਆਂ ਭਾਗਾਂ ਨਾਲ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।